ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਹੋ ਜਾਂਦਾ ਤੁਹਾਡਾ ਸਵਾਗਤ ਆਪਣੇ YouTube channel ਤੇ। ਦੇਖੋ ਉਧਰ ਮੰਮੀ ਬੈਠੇ ਗੱਲਾਂ ਕਰ ਰਹੇ ਨੇ, ਦੀਦੀ ਦਾ ਫੋਨ ਆਇਆ ਹੋਇਆ ਹੈਗਾ। ਤੇ ਡੇਲੀ ਵਲੌਗਿੰਗ ਆਪਾਂ ਸ਼ੁਰੂ ਕੀਤੀ ਹੋਈ ਹੈ ਜੀ। ਟਾਈਮ ਹੋ ਚੁੱਕੇ ਨੇ ਅਬਾਊਟ 4:30 ਹੋ ਗਏ ਨੇਗੇ। ਤੇ ਬਾਹਰ ਦੇਖਦੇ ਆ ਮੌਸਮ ਕਿਹੋ ਜਿਹਾ ਹੈਗਾ। ਬੱਦਲਵਾਈ ਲੱਗਦੀ ਤਾਂ ਹੈਗੀ, ਪਰਮਾਤਮਾ ਰੱਬ ਮੀਂਹ ਪਾਊਗਾ, ਪਰ ਰੱਬ ਦੇ ਘਰ ਦਾ ਪਤਾ ਕੋਈ ਨਹੀਂ ਹੈਗਾ। ਦੇਖੋ ਆਲੇ ਦੁਆਲੇ ਪਿੰਡਾਂ 'ਚ ਸਾਰੇ ਕਿਤੇ ਮੀਂਹ ਪੈ ਗਿਆ, ਸਾਡੇ ਤਾਂ ਕਿਣਮਿਣ ਜਿਹੀ ਹੋਈ ਸੀਗੀ, ਫਿਰ ਉਹੀ ਹਾਲ ਆ ਗਿਆ। ਦੇਖੋ ਹਨਾ, ਰੁੱਖ ਬੂਟੇ ਵੀ ਤਰਸੇ ਪਏ ਹੈਗੇ ਰੱਬ ਦੇ ਪਾਣੀ ਨੂੰ। ਆਹ ਦੇਖੋ ਜੀ, ਬੂਟੇ ਤਾਂ ਸਾਡੇ ਕਾਫੀ ਹੋ ਗਏ ਹਨਾ, ਪਰ ਸਾਡੇ ਵੇਲਾਂ ਤੇ ਨਾ ਕੋਈ ਫਲ ਉਹ ਲੱਗੇ ਹੀ ਨਹੀਂ ਹੈਗੇ, ਨਾ ਕੱਦੂ ਨਾ ਤੋਰੀਆਂ। ਕੁਛ ਕੁ ਤੋਰੀਆਂ ਲੱਗੀਆਂ ਸੀ ਤਿੰਨ ਚਾਰ ਕੁ। ਇਸ ਵਾਰ ਤਾਂ ਇਹ ਆ ਅਮਰੂਦਾਂ ਦਾ ਬੂਟਾ ਵੀ ਪੂਰੇ ਖਾਲੀ ਪਿਆ ਗਾ, ਪਿਛਲੀ ਵਾਰੀ ਤਾਂ ਇੰਨੇ ਜ਼ਿਆਦਾ ਅਮਰੂਦ ਸੀ ਇਸ ਤੇ ਜੀ। ਆਸ ਕਰਦੇ ਆ ਵੀ ਬਸ ਹੁਣ ਤਾਂ ਰੱਬ ਮੀਂਹ ਪਾ ਦੇ, ਬਹੁਤ ਹੋ ਗਿਆ ਵਾਹਿਗੁਰੂ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ, ਏਸੀ 'ਚ ਬਹਿ ਬੈਠ ਕੇ ਵੀ ਅੱਕੇ ਪਏ ਆਂਗੇ। ਔਰ ਸ਼ਾਮ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਗਾ ਬਾਹਰ ਬੈਠ ਜਾਈਏ ਹੈ ਨਾ। ਮੰਮੀ ਦੇ ਫਰੈਂਡ ਸਰਕਲ ਕਾਫੀ ਆਪਣੇ ਇੱਥੇ, ਮੰਮੀ ਜ਼ਿਆਦਾਤਰ ਆਪਣਾ ਟਾਈਮ ਉਹਨਾਂ ਨਾਲ ਸਪੈਂਡ ਕਰ ਲੈਂਦੇ ਨੇ, ਫਿਰ ਚਲੋ ਮੈਂ ਵੀ ਜਾ ਕੇ ਬੈਠ ਜਾਂਦੀ ਹਾਂ ਨਾ, ਵਧੀਆ ਲੱਗਦਾ ਆਪਾਂ ਨੂੰ। ਨਾਲੇ ਮੰਮੀ ਦੀਦੀ ਨਾਲ ਗੱਲ ਕਰ ਰਹੇ ਨੇ, ਨਾਲੇ ਟੀਵੀ ਸ਼ੋਅ ਚੱਲੀ ਜਾਂਦਾ। ਚਲੋ ਵਧੀਆ, ਇੰਟਰਟੇਨਮੈਂਟ ਦਾ ਵਧੀਆ ਇੱਕ ਸੋਰਸ ਹੈਗਾ। ਇਹ ਸ਼ੋਅ ਚੱਲ ਰਿਹਾ ਜੀ, ਇਹ ਰਿਸ਼ਤਾ ਕਿਆ ਕਹਿਲਾਤਾ ਹੈ। ਸਿਫਤ ਨਹਾਈ ਜਾਂਦੀ ਹੈਗੀ ਤੇ ਮੈਂ ਉਹਦੇ ਕੱਪੜੇ ਲੈ ਆਈ ਸੀਗੀ, ਆਹ ਫਰੋਕ ਅੱਜ ਪਾਊਗੀ, ਨਾਲ ਉਹਦੇ ਕੱਪੜੇ ਹੋਰ। ਤੇ ਮੈਂ ਜ਼ਿਆਦਾਤਰ ਐਵੇਂ ਕਰਦੀ ਹੁੰਦੀ ਹੈਗੀ ਕਿ ਗੁਰਸਿਫਤ ਨੂੰ ਹਨਾ ਜਦੋਂ ਇਹ ਸਮਾਨ ਵਗੈਰਾ ਹੁੰਦਾ ਜਿਹੜਾ, ਉਹ ਇਹਦੇ ਵਿੱਚ ਪਾ ਲੈਣੇ ਟੋਕਰੀ ਜਿਹਦੇ ਵਿੱਚ, ਸਹੀ ਰਹਿੰਦਾ ਹੈਗਾ। ਬੱਚਿਆਂ ਦਾ ਸਾਰਾ ਬੇਸਿਕ ਸਮਾਨ ਹੁੰਦਾ ਗਾ ਜਿਵੇਂ ਹਨਾ, ਇਹਦੇ ਵਿੱਚ ਖਾਸ ਕਰਕੇ ਕੁੜੀਆਂ ਦੇ ਤਾਂ ਰਬਰ ਬੈਂਡ ਹੋ ਗਏ ਹਨਾ। ਗੁਰਸਿਫਤ ਨੂੰ ਬਹੁਤ ਸ਼ੌਂਕ ਰਬਰ ਬੈਂਡ ਦਾ ਤੇ ਮੈਚਿੰਗ ਹਨਾ, ਤੇ ਸਾਰੇ ਕਲਰ ਹੈਗੇ ਨੇ ਇਹਦੇ ਵਿੱਚ। ਤੇ ਹੋਰ ਇਹਦੇ ਵਿੱਚ ਹੈਗਾ ਜੀ ਆਪਾਂ ਜਿਵੇਂ ਬੱਚਿਆਂ ਵਾਲਾ ਇਹਦਾ ਪਾਊਡਰ ਤੇ ਆਇਲ ਵਗੈਰਾ ਹੋ ਗਿਆ ਜਿਵੇਂ ਹਨਾ। ਇਹ ਤਾਂ ਸਰਦੀਆਂ ਵਾਲਾ ਹੈਗਾ, ਹੁਣ ਨਹੀਂ ਯੂਜ਼ ਕਰਦੇ ਕਿਉਂਕਿ ਗਰਮੀ ਜ਼ਿਆਦਾ ਹੈਗੀ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ ਮੈਂ, ਇਹ ਕੋਈ ਲੋਸ਼ਨ ਵਗੈਰਾ ਨਹੀਂ ਹੈਗਾ। ਆ ਦੇਖੋ, ਇਹ ਹੈਗੀ ਹੈ ਜੀ ਲੋ। ਇਹ ਆਪਾਂ ਬਾਜ਼ਾਰ ਚੋਂ ਨਹੀਂ ਲਈ ਹੈਗੀ, ਲੋ ਹੈਗੀ ਹੈ ਜਿਹੜੀ ਘਰੇ ਬਣਾਈ ਸੀਗੀ ਸਾਡੇ ਗੁਆਂਢ ਚੋਂ ਦਾਦੀ ਜੀ ਹੈਗੇ, ਹੁਣ ਤਾਂ ਉਹ ਪੂਰੇ ਹੋ ਗਏ, ਉਹਨਾਂ ਨੇ ਅੱਜ ਤੋਂ 2-3 ਸਾਲ ਪਹਿਲਾਂ ਬਣਾ ਕੇ ਦਿੱਤੀ ਸੀਗੀ। ਇਹ ਹਲੇ ਤੱਕ ਵੀ ਉਵੇਂ ਹੀ ਪਈ ਹੈਗੀ। ਇਹਦੇ 'ਚ ਨਾ ਤਾਂ ਕੋਈ ਖਰਾਬ ਹੋਈ ਹੈ ਤੇ ਨਾ ਹੀ ਇਹਦੇ ਨਾਲ ਅੱਖਾਂ 'ਚ ਜਲਨ ਹੁੰਦੀ ਹੈ। ਛੋਟੇ ਬੱਚਿਆਂ ਦੇ ਨਾ ਸੁਰਮਾ ਪਾਇਆ ਸੋਹਣਾ। ਤਿਆਰ ਹੋ ਗਏ ਗੁਰਸਿਫਤ?
ਹਾਂ ਮੰਮਾ, ਤਿਆਰ ਹੋ ਗਈ।
ਹੋ ਗਏ? ਵਾਓ, ਤੂੰ ਮੰਮਾ ਨੂੰ ਕਿੰਨਾ ਪਿਆਰ ਕਰਦਾ?
ਇੰਨਾ।
ਚਲੋ ਜੀ, ਇਸ ਦੇ ਨਾਲ ਹੀ ਮੈਂ ਗਈ ਪੂਜਾ ਰੂਮ 'ਚ। ਸ਼ਾਮ ਦਾ ਕਾਫੀ ਟਾਈਮ ਹੋ ਗਿਆ ਸੀ ਹਨਾ, ਤੇ ਸਹਿਜ ਪਾਠ ਮੈਂ ਸੁਖਦੀਪ ਦਾ ਪ੍ਰਕਾਸ਼ ਕੀਤਾ ਹੋਇਆ ਹੈਗਾ। ਤੇ ਜਦੋਂ ਵੀ ਸਮਾਂ ਮਿਲਦਾ ਹੈਗਾ ਨਾ, ਉਹ ਸਹਿਜ ਪਾਠ ਨੂੰ ਕਰਦੇ ਆਂਗੇ। ਵਾਹਿਗੁਰੂ ਸੁਖਦੀਪ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਤੇ ਕਦੇ ਸੋਚਿਆ ਨਹੀਂ ਸੀਗਾ ਹੈ ਨਾ ਵੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਪਾਠ ਕਰਨਾ ਪਊਗਾ। ਸਹਿਜ ਪਾਠ ਤਾਂ ਲਗਾਤਾਰ ਚੱਲਦਾ ਹੀ ਰਹਿੰਦਾ ਗਾ, ਪਰ ਇੰਨੀ ਛੋਟੀ ਏਜ ਦੇ ਵਿੱਚ ਸੁਦੀਪ ਲਈ ਮੈਂ ਕਦੇ ਵੀ ਨਹੀਂ ਸੋਚਿਆ ਸੀ। ਪਰ ਵਾਹਿਗੁਰੂ ਹੈ ਨਾ, ਰੂਹਾਂ ਹੁੰਦੀਆਂ ਜਿਹੜੇ, ਮੈਂ ਤਾਂ ਇਹੀ ਕਹਿੰਦੀ ਹੁੰਦੀ, ਸੱਚੇ ਪਾਤਸ਼ਾਹ ਉਹਦੀ ਰੂਹ ਸਾਡੇ ਮੇਰੇ ਅੰਗ ਸੰਗ ਸਹਾਈ ਰਵੇ ਹੈ ਨਾ, ਮੇਰੀ ਬੇਟੀ ਲਈ, ਪਰਿਵਾਰ ਲਈ, ਕਿਉਂਕਿ ਜਿਹੜੇ ਇਨਸਾਨ ਨੂੰ ਤੁਸੀਂ ਪਿਆਰ ਕਰਦੇ ਹੁੰਦੇ, ਆਪਾਂ ਕਦੇ ਵੀ ਨਹੀਂ ਚਾਹੁੰਦੇ ਹੁੰਦੇ ਵੀ ਉਹ ਸਾਡੇ ਤੋਂ ਦੂਰ ਹੋਵੇ, ਚਾਹੇ ਉਹ ਸਰੀਰਕ ਤੌਰ 'ਤੇ ਆ, ਚਾਹੇ ਉਹ ਰੂਹਾਨੀਅਤ ਤੌਰ 'ਤੇ ਹੈਗਾ। ਅਤੇ ਗੁਰੂ ਸਾਹਿਬ ਮੈਨੂੰ ਲੱਗਦਾ ਆਪਾਂ ਨੂੰ ਪਰਖਦੇ ਹੁੰਦੇ ਨੇ ਜੀ ਹੈ ਨਾ। ਸੱਚੇ ਸਿੱਖ ਨੂੰ ਕਦੇ ਕਦੇ ਵਾਹਿਗੁਰੂ ਪਰਖ ਲੈਂਦਾ। ਚਲੋ ਕੋਈ ਗੱਲ ਨਹੀਂ, ਕੋਸ਼ਿਸ਼ ਤਾਂ ਜ਼ਰੂਰ ਕਰਾਂਗੇ ਕਿ ਵਾਹਿਗੁਰੂ ਕੇ ਖਰੇ ਉਤਰੀਏ, ਬਾਕੀ ਪਰਮਾਤਮਾ ਹੈ ਨਾ ਮਿਹਰ ਕਰੇ। ਅਤੇ ਸਹਿਜ ਪਾਠ ਦੇ ਦੋ ਸ਼ਬਦ ਤੁਸੀਂ ਜ਼ਰੂਰ ਸੁਣਿਓ, ਵਾਹਿਗੁਰੂ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਮੋਠ ਗੌਲੀ ਪਾਇਨ, ਬਹੁ ਦੂਜੇ ਪਾਏ ਵਿਕਾਰ। ਇਕ ਗੁਰ ਪ੍ਰਸਾਦੀ ਉਬਰੇ, ਤਿਸ ਜਨ ਕੋ ਕਰੈ ਸਭ ਨਮਸਕਾਰ। ਨਾਨਕ ਆਂਦੇ ਨਾਮ ਧਿਆਏ ਤੂੰ, ਅੰਤਰ ਜਿਤ ਪਾਵੈ ਮੋਖ ਦੁਆਰ। ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ, ਸੱਚ ਮਰਣਾ ਹਰ ਨਾਮ। ਧੰਦਾ ਕਰਤਿਆਂ ਜਨਮ ਗਿਆ, ਅੰਦਰ ਦੁਖ ਸੁਹਾਮ। ਨਾਨਕ ਸਤਿਗੁਰ ਸੇਵ ਸੁਖ ਪਾਇਆ, ਜਿਨ ਪੂਰਬ ਲਿਖਿਆ ਕਰਾਮ। ਪੌੜੀ। ਲੇਖਾ ਪੜੀਐ ਹਰ ਨਾਮ, ਫਿਰ ਲੇਖ ਨ ਹੋਈ। ਪੁੱਛ ਨ ਸਕੇ ਕੋਈ, ਹਰ ਦਰ ਸਦ ਢੋਈ। ਜਮਕਾਲ ਮਿਲੇ ਦੇ ਭੇਟ, ਸੇਵਕ ਨਿਤ ਹੋਈ। ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਨਾਨਕ ਅਨਹਦ ਧੁਨਈ, ਦਰ ਵਜਦੇ ਮਿਲਿਆ ਹਰ ਸੋਈ। ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹੀਐ ਜੇ ਕਰੇ, ਸੁਖੀ ਹੂੰ ਸੁਖ ਸਾਰ। ਗੁਰ ਕੀ ਕਰਨੀ ਭਉ ਕਟੀਐ, ਨਾਨਕ ਪਾਵੈ ਪਾਰ। ਮਹੱਲਾ ਤੀਜਾ। ਸੱਚ ਪੁਰਾਣਾ ਨਾ ਥੀਏ, ਨਾਮ ਨ ਮੈਲਾ ਹੋਏ। ਗੁਰ ਕੇ ਭਾਣੇ ਜੇ ਚਲੇ, ਬਹੁੜ ਨ ਆਵਣ ਹੋਏ। ਨਾਨਕ ਨਾਮ ਵਿਸਾਰੀਐ, ਆਵਣ ਜਾਣਾ ਦੋਏ। ਪੌੜੀ। ਮੰਗਤ ਜਨ ਜਾਚੇ ਦਾਨ, ਹਰ ਦੇ ਸੁਭਾਏ। ਹਰ ਦਰਸ਼ਨ ਕੀ ਪਿਆਸ ਹੈ, ਦਰਸ਼ਨ ਤ੍ਰਿਪਤਾਏ। ਖਿਨ ਪਲ ਘੜੀ ਨ ਜੀਵੋ, ਬਿਨ ਦੇਖੇ ਮਰਾਂ ਜਾਏ ਮਾਏ। ਸਤਿਗੁਰ ਨਾਲ ਦਿਖਾਲਿਆ, ਰਵ ਰਹਿਆ ਸਭ ਥਾਇ। ਸੁੱਤਿਆਂ ਆਪ ਉਠਾਲ ਦੇ, ਨਾਨਕ ਲਿਵ ਲਾਏ। ਸ਼ਲੋਕ ਮਹੱਲਾ ਤੀਜਾ। ਮਨਮੁਖ ਬੋਲ ਨ ਜਾਣਨੀ, ਉਨ ਅੰਦਰ ਕਾਮ ਕ੍ਰੋਧ ਹੰਕਾਰ। ਥਾਂ ਕੁਥਾਉ ਨ ਜਾਣਨੀ, ਸਦਾ ਚਿਤਵੈ ਵਿਕਾਰ। ਦਰਗਹਿ ਲੇਖਾ ਮੰਗੀਐ, ਉਥੇ ਹੋਏ ਕੁੜਿਆਰ। ਆਪੇ ਸ੍ਰਿਸ਼ਟ ਉਪਾਇਨ, ਆਪ ਕਰੇ ਵਿਚਾਰ। ਨਾਨਕ ਕਿਸਨੂੰ ਆਖੀਐ, ਸੋ ਸਭ ਵਰਤ। ਤੀਜਾ। ਸੱਚ ਵਣਜੇ ਸੱਚ ਸੇਵਦੇ, ਜੇ ਗੁਰਮੁਖ ਪੈਰੀ ਪਾਏ। ਨਾਨਕ ਗੁਰ ਕੇ ਭਾਣੇ ਜੇ ਚਲੇ, ਸਹਿਜੇ ਸੱਚ ਸਮਾਏ। ਪੌੜੀ। ਆਸਾ ਵਿੱਚ ਅਤ ਦੁਖ ਕਣਾ, ਮਨਮੁਖ ਦੁਖ ਮਨਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਵਿੱਚੋਂ ਗ੍ਰਿਹ ਉਦਾਸ, ਲਿਪਤ ਲਿਵ ਲਾਇਆ। ਉਹਨਾਂ ਸੰਜੋਗ ਵਿਜੋਗ ਨ ਵਿਆਪਈ, ਹਰ ਭਾਣਾ ਪਾਇਆ। ਨਾਨਕ ਹਰ ਸੀਤੀ ਹਰ ਸਦਾ ਰਵ ਰਹੇ ਤੁਰ ਲੈ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਹੇ ਅਕਾਲ ਪੁਰਖ ਵਾਹਿਗੁਰੂ, ਹੇ ਵਾਹਿਗੁਰੂ।
ਗੁਰਸਿਫਤ, ਥੋੜੇ ਟਾਈਮ ਨੂੰ ਚੱਲਾਂਗੇ ਪੁੱਤ, ਆ ਜਾਓ।
ਨਹੀਂ ਜਾਣੀ, ਜਾਣੀ, ਜਾਣੀ ਆ। ਆ ਜਾਓ। ਆ ਜਾਓ, ਆ ਜਾਓ।
ਕਿੱਥੇ ਆ ਜੂਵੀ? ਕਿੱਥੇ ਆ ਜੂਵੀ? ਨੰਗੇ ਪੈਰੀ ਕੁਛ ਵੱਜੂ ਤੇਰੇ ਪੈਰਾਂ 'ਚ। ਹੈ ਨਹੀਂ ਜੂਵੀ, ਕੋਈ ਨਹੀਂ ਹੈਗਾ। ਆ ਜਾ, ਆ ਜਾ, ਆ ਜਾ। ਉਧਰ ਚੱਲਦੇ ਆਪਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਪੁੱਤ, ਉਹਦੇ ਮੰਮਾ ਕੰਮ ਕਰਦੇ ਆ। ਚਲੋ ਚਲੋ ਚਲੋ, ਖੇਡਾਂ ਲਿਓ, ਖੇਡਾਂ। ਹਾਂਜੀ, ਬਾਲ ਟੰਗੀ ਗਈ।
ਸ਼ਾਮ ਦੇ ਟਾਈਮ ਜਦੋਂ ਬਾਹਰ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਗਾ, ਤਾਂ ਮੈਨੂੰ ਐਂ ਹੁੰਦਾ ਵੀ ਗੁਰਸਿਫਤ ਦੇ ਨਾਲ ਖੇਡੀਏ, ਹੈ ਨਾ, ਕਿਉਂਕਿ ਸਾਰਾ ਦਿਨ ਬੱਚੇ ਫੋਨ ਵਗੈਰਾ ਦੇਖ ਦੇਖ ਕੇ ਨਾ ਚਿੜਚਿੜੇ ਜਿਹੇ ਹੋ ਜਾਂਦੇ ਨੇਗੇ। ਵਧੀਆ ਲੱਗਦਾ ਗਾ ਮੈਨੂੰ ਵੀ ਇਹਦੇ ਨਾਲ ਖੇਡਦੀ ਨੂੰ, ਹੈ ਨਾ, ਟਾਈਮ ਦਾ ਪਤਾ ਹੀ ਨਹੀਂ ਲੱਗਦਾ ਸਾਨੂੰ ਕਦੋਂ ਲੰਘ ਜਾਂਦਾ ਗਾ। ਇਹ ਦੇਖੋ, ਪਹਿਲਾਂ ਕੈਮਰੇ 'ਚ ਦੇਖ ਕੇ ਵੀਡੀਓ ਬਣ ਰਹੀ ਹੈਗੀ, ਫਿਰ ਆਪਦੀ ਇਹ ਸਕੂਟਰੀ ਜਿਹੀ ਚੱਕ ਲਈ, ਕਹਿੰਦੀ ਮੰਮਾ ਇੱਥੇ ਝੂਟੇ ਲੈਣੇ ਨੇ। ਬਈ ਇੰਨੀ ਜ਼ਿਆਦਾ ਨਟਖਟ ਆ ਇਹ ਤਾਂ, ਇਹਨੂੰ ਸਮਝਾਉਣਾ ਬੜਾ ਔਖਾ ਹੈਗਾ, ਹੈ ਨਾ। ਸਿਆਣੀ ਵੀ ਬਹੁਤ ਹੈਗੀ, ਆਖੇ ਵੀ ਲੱਗ ਜਾਂਦੀ ਹੈ, ਪਰ ਜਦੋਂ ਬੱਚਾ ਜਿੱਦ ਕਰਦਾ ਨਾ, ਫੇਰ ਥੋੜ੍ਹਾ ਜਿਹਾ ਡਿਫੀਕਲਟ ਹੋ ਜਾਂਦਾ ਹੈਗਾ। ਅਤੇ ਦੇਖੋ, ਪਹਿਲਾਂ ਮੈਨੂੰ ਦੇਖਦੀ ਹੈਗੀ ਵੀ ਮੰਮਾ ਬਾਲ ਕਿਵੇਂ ਮਾਰਦੇ ਨੇ, ਹੈ ਨਾ, ਫਿਰ ਖੁਦ ਵੀ ਟਰਾਈ ਕਰਦੀ ਹੈਗੀ। ਅਤੇ ਕਹਿ ਦਿੰਦੇ ਆ ਨਾ ਵੀ parents are the first teacher of children. ਮਾਂ ਬਾਪ ਹੁੰਦੇ ਨੇ ਜਿਹੜੇ, ਉਹ ਬੱਚੇ ਦੇ ਪਹਿਲੇ ਟੀਚਰ ਹੁੰਦੇ ਨੇਗੇ, ਅਤੇ ਅਧਿਆਪਕ ਹੁੰਦੇ ਨੇ ਜਿਹੜੇ, ਉਹ ਆਪਣੇ ਸੈਕਿੰਡ ਪੇਰੈਂਟਸ ਦੀ ਤਰ੍ਹਾਂ ਹੁੰਦੇ ਨੇ। ਬਹੁਤ ਸਾਰੇ ਗੁਣ ਹੁੰਦੇ ਨੇ ਜਿਹੜੇ ਬੱਚਾ ਆਪਣੇ ਮਾਂ ਬਾਪ ਤੋਂ ਕਦੋਂ ਗ੍ਰਹਿਣ ਕਰ ਲੈਂਦਾ, ਉਹ ਪਤਾ ਹੀ ਨਹੀਂ ਲੱਗਦਾ, ਹੈ ਨਾ। ਬੀਇੰਗ ਅ ਮਦਰ ਬਹੁਤ ਸਾਰੀਆਂ ਰਿਸਪੋਂਸੀਬਿਲਿਟੀਜ਼ ਹੁੰਦੀਆਂ ਨੇ ਆਪਣੀਆਂ। ਸਿਰਫ ਇਹ ਨਹੀਂ ਹੁੰਦਾ ਕਿ ਸਾਰਾ ਦਿਨ ਘਰ ਦੇ ਕੰਮ ਕਰੀ ਜਾਓ, ਹੈ ਨਾ, ਬੱਚੇ ਨੂੰ ਹਾਂਜੀ ਬਸ ਤੁਸੀਂ ਤਿਆਰ ਕਰਤਾ, ਸੋਹਣੇ ਕੱਪੜੇ ਪਾ ਤੇ, ਹਾਰ ਸ਼ਿੰਗਾਰ ਕਰਤਾ ਬੱਚੇ ਦਾ, ਹੈ ਨਾ, ਵੀ ਠੀਕ ਹੈ, that is not enough, ਹੈ ਨਾ। ਕਿਉਂਕਿ ਜੇ ਤੁਸੀਂ ਆਪਣੇ ਬੱਚੇ ਨੂੰ ਚੰਗੀਆਂ ਕਦਰਾਂ ਕੀਮਤਾਂ ਨਹੀਂ ਸਿਖਾਓਗੇ, ਫਿਰ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਫੁੱਲਾਂ ਬੂਟਿਆਂ ਦੇ ਵਿੱਚ ਵੀ ਜੇ ਆਪਾਂ ਪਾਣੀ ਪਾਉਂਦੇ ਹਾਂ, ਹੈ ਨਾ, ਉਹਦੀ ਗੋਡੀ ਕਰਦੇ ਹਾਂ, ਉਸਨੂੰ ਕੁਛ ਟੇਕ ਕੇਅਰ ਕਰਦੇ ਹਾਂ ਉਹਦੀ, ਫਿਰ ਹੀ ਉਹ 'ਤੇ ਫਲ ਲੱਗਦੇ ਨੇ। ਉਸੇ ਤਰ੍ਹਾਂ ਹੀ ਬੱਚੇ ਹੁੰਦੇ ਨੇ, ਹੈ ਨਾ, ਜੇ ਆਪਾਂ ਆਪਦੇ ਬੱਚਿਆਂ ਨੂੰ ਟਾਈਮ ਦਿੰਦੇ ਹੈਗੇ ਤਾਂ ਬੱਚੇ ਵੀ ਸਾਡੇ ਬੁਢੇਪੇ ਦਾ ਸਹਾਰਾ ਬਣਦੇ ਨੇਗੇ। ਇੱਧਰ ਦੇਖੋ ਜੀ, ਕਿੰਨੀ ਸੋਹਣੀ ਗਰੀਨਰੀ ਆ, ਹੈ ਨਾ, ਆਪਣੇ ਬਹੁਤ ਸੋਹਣੇ ਲੱਗ ਰਹੇ ਹੈਗੇ। ਅਤੇ ਇੱਧਰ ਦਾਦਾ ਜੀ ਪਿੰਡ ਵਾਲੇ ਘਰ ਕੰਨੀ ਆਪਣੇ, ਹੈ ਨਾ, ਆਏ ਸੀਗੇ।
ਜਾ ਵੜੋ, ਜਾ ਵੜੋ।
ਥੋੜ੍ਹੀ ਜਿਹੀ ਵੀਡੀਓ ਬਣਾ ਲਈ, ਮੈਂ ਕਿਹਾ ਚਲੋ, ਹੈ ਨਾ, ਵਧੀਆ ਲੱਗਦਾ ਗਾ ਆਪਣੇ ਵੱਡ ਵਡੇਰੇ ਜਦੋਂ ਵੀ ਕੋਈ ਵੀਡੀਓ ਦੇ ਵਿੱਚ ਆਉਂਦੇ ਨੇਗੇ।
ਤੇ ਲਓ ਜੀ, ਹੁਣ ਅਸੀਂ ਕਿਚਨ ਦੇ ਵਿੱਚ ਆ ਗਏ। ਤਕਰੀਬਨ ਟਾਈਮ ਹੋ ਚੁੱਕਿਆ ਸੀ 7:15 ਹੈ ਨਾ। ਇਸ ਟਾਈਮ ਮੈਂ ਰੋਟੀ ਲੱਗ ਜਾਂਦੀ ਹਾਂ। ਪਹਿਲਾਂ ਮੰਮੀ ਕਹਿੰਦੇ ਮੈਂ ਬਣਾ ਦਿੰਦੀ ਹਾਂ, ਮੈਂ ਕਿਹਾ ਨਹੀਂ ਨਹੀਂ ਮੰਮੀ, ਰੋਟੀ ਮੈਂ ਬਣਾਉਣੀ ਆ, ਤੁਸੀਂ ਨਾਲ ਦੀ ਨਾਲ ਬਸ ਛਕ ਲਿਓ, ਹੈ ਨਾ। ਫਿਰ ਐਂ ਹੁੰਦਾ ਗਾ ਗੁਰਸਿਫਤ ਵੀ ਕਈ ਵਾਰੀ ਮੰਮੀ ਦੇ ਨਾਲ ਰੋਟੀ ਖਾ ਲੈਂਦੀ ਹੈ। ਚਲੋ ਜੀ, ਹੈ ਨਾ। ਅਤੇ ਡੈਡੀ ਥੋੜ੍ਹੇ ਟਾਈਮ ਤੱਕ ਡਿਊਟੀ ਤੋਂ ਆ ਜਾਣਗੇ ਬਸ। ਅਤੇ ਮੈਂ ਪਹਿਲਾਂ ਸਭ ਤੋਂ ਤਵਾ ਰੱਖਤਾ, ਤਵੇ ਦੇ ਉੱਪਰ ਥੋੜ੍ਹਾ ਜਿਹਾ ਘਿਓ ਰੱਖਤਾ ਨਾ, ਫਿਰ ਗਰਮ ਘਿਓ ਦੇ ਨਾਲ ਵਧੀਆ ਰੋਟੀਆਂ ਚੋਪੜੀਆਂ ਜਾਂਦੀਆਂ ਨੇਗੀਆਂ। ਅਤੇ ਨਾਲ ਦੀ ਨਾਲ ਫਿਰ ਮੈਂ ਜਿਹੜਾ ਆਟਾ ਸੀ ਗੁੰਨ ਕੇ ਜੀ ਦੇਖੋ ਹੈ ਨਾ, ਉਹਦੇ 'ਤੇ ਘਿਓ ਲਾ ਕੇ ਰੱਖ ਦਿੱਤਾ ਸੀਗਾ। ਅਤੇ ਫਿਰ ਮੈਂ ਜੀ ਦੇਖੋ ਪੇੜਾ ਹੈ ਨਾ, ਨਾਲ ਦੇ ਨਾਲ ਮੈਂ ਦੋ ਪੇੜਿਆਂ ਨੂੰ ਇਕੱਠੇ ਕਿੰਨੀ ਭੰਨ ਲੈਂਦੀ ਹੁੰਦੀ ਹੈਗੀ, ਕੰਮ ਜ਼ਿਆਦਾ ਫਾਸਟ ਵਿੱਚ 'ਤੇ ਹੋ ਜਾਂਦਾ ਗਾ। ਕਿਉਂਕਿ ਮੇਰੇ ਪੇਕੇ ਨਾ ਅਸੀਂ ਜ਼ਿਆਦਾਤਰ ਜਦੋਂ ਅਸੀਂ ਇਕੱਠੇ ਸੀ ਤਾਂ ਅਸੀਂ ਰੋਟੀ ਜਦੋਂ ਮੇਰੀ ਮੰਮੀ ਉਹਨਾਂ ਨੇ ਜਾਂ ਮੇਰੇ ਮਾਸੀ ਉਹਨਾਂ ਨੇ ਬਣਾਉਣੀ ਤਾਂ ਦੋ ਦੋ ਤਿੰਨ ਤਿੰਨ ਪੇੜੇ ਇਕੱਠੇ ਕਰਕੇ ਨਾ ਛੇਤੀ ਰੋਟੀ ਬਣ ਜਾਂਦੀ ਸੀ। ਖੇਤ ਦਿਹਾੜੀਆਂ ਦੀ ਰੋਟੀ ਹੈ ਨਾ, ਅਤੇ ਕਦੇ ਕਿਵੇਂ ਕਾਫੀ ਜਦੋਂ ਹੈ ਨਾ ਸਰਕਲ ਕਾਫੀ ਵੱਡਾ ਸੀ, ਰਿਸ਼ਤੇਦਾਰ ਆ ਜਾਣੇ, ਸਕੇ ਸੰਬੰਧੀ, ਜਦੋਂ ਕੋਈ ਫੰਕਸ਼ਨ ਹੋਣਾ ਨਾ, ਇਕੱਠੇ ਰੋਟੀ ਬਣਨੀ ਨਾ, ਤਾਂ ਉਦੋਂ ਮੈਨੂੰ ਬੜਾ ਵਧੀਆ ਲੱਗਦਾ ਵੀ ਮੰਮੀ ਤਿੰਨ ਪੇੜੇ ਕਿਵੇਂ ਐਡਜਸਟ ਕਰ ਲੈਂਦੀ ਹੈ ਨਾ ਮੇਰੇ ਮਾਸੀ ਜੀ ਤਾਂ। ਅਤੇ ਫਿਰ ਹੌਲੀ ਹੌਲੀ ਹੈ ਨਾ ਆਪਾਂ ਜਿਸ ਮਾਹੌਲ 'ਚ ਰਹਿੰਦੇ ਹਾਂ, ਆਪਾਂ ਆਪੇ ਸਿੱਖ ਜਾਂਦੇ ਹਾਂ। ਦੇਖੋ ਜੀ ਰੋਟੀ ਕਿੰਨੀ ਸੋਹਣੀ ਫੁੱਲ ਰਹੀ ਹੈ ਨਾ। ਇਹਦੀ ਵੀ ਇੱਕ ਟ੍ਰਿਕ ਆਉਣ ਵਾਲੀ ਵੀਡੀਓਜ਼ ਦੇ ਵਿੱਚ ਅਸੀਂ ਸਾਂਝਾ ਕਰਾਂਗੇ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਵੀ ਗੈਸ 'ਤੇ ਰੋਟੀ ਨਹੀਂ ਫੁੱਲਦੀ, ਉਹਦੇ ਵੀ ਕੁਛ ਟ੍ਰਿਕਸ ਹੈਗੀਆਂ, ਆਪਾਂ ਜ਼ਰੂਰ ਸਾਂਝੀਆਂ ਕਰਾਂਗੇ। ਅਤੇ ਲਓ ਜੀ ਰੋਟੀ ਬਣਾਉਂਦੇ ਬਣਾਉਂਦੇ ਹੈ ਨਾ ਵੀ ਵਾਹਿਗੁਰੂ ਦਾ ਨਾਮ ਵੀ ਮਨ 'ਚ ਚਿੱਤਦੇ ਰਹਿੰਦੇ ਆਪਾਂ ਤਾਂ ਵੀ ਹੇ ਸੱਚੇ ਪਾਤਸ਼ਾਹ ਜੀਆਂ ਸੁੱਖ ਦੇਵੀਂ ਹੈ ਨਾ। ਗਰੀਬੀ ਅਮੀਰੀ ਬੰਦਾ ਇਹ ਚੀਜ਼ਾਂ ਝੱਲ ਲੈਂਦਾ ਹੁੰਦਾ, ਜੀਆਂ ਸੁੱਖ ਸਭ ਤੋਂ ਵੱਡੀ ਹੈਗੀ। ਅਤੇ ਇਹ ਦੁੱਖ ਹੁੰਦਾ ਨਾ ਜਿਹੜਾ, ਇਹ ਆਪਾਂ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ ਹੁੰਦੇ। ਅੱਜ ਕੱਲ੍ਹ ਇਹੋ ਜਿਹਾ ਮਾਹੌਲ ਆ, ਕੋਈ ਕਿਸੇ ਦਾ ਦੁੱਖ ਨਹੀਂ ਸਮਝ ਸਕਦਾ। ਜਿਸ ਤਨ ਲਾਗੇ ਸੋ ਤਨ ਜਾਣੇ, ਹੈ ਨਾ। ਆਪਾਂ ਨੂੰ ਪਤਾ ਹੁੰਦਾ ਆਪਾਂ ਕਿੱਡਾ ਵੱਡਾ ਦੁੱਖ ਲੈ ਕੇ ਜਿਉਂ ਰਹੇ ਹੁੰਦੇ ਹਾਂ, ਹੈ ਨਾ। ਪਰ ਫਿਰ ਵੀ ਆਪਾਂ ਸੋਚੀਦਾ ਗਾ ਵੀ ਜੇ ਆਪਾਂ ਕਿਸੇ ਨੂੰ ਹੈ ਨਾ ਸਾਰਾ ਦਿਨ ਹੀ ਕਹੀ ਚੱਲੇ ਵੀ ਆਹ ਗੱਲ ਐਵੇਂ ਐਵੇਂ ਹੈ ਨਾ, ਅੱਜ ਕੱਲ੍ਹ ਕੋਈ ਵੀ ਨਹੀਂ ਕਿਸੇ ਦਾ। ਉਹੀ ਪਰਮਾਤਮਾ 'ਤੇ ਆਸਾਂ ਛੱਡ ਦਿੰਦੇ ਵਾਹਿਗੁਰੂ ਹੈ ਨਾ, ਸਾਰਾ ਕੁਛ ਹੀ ਪਰਮਾਤਮਾ ਹੀ ਕਰਨ ਵਾਲਾ ਗਾ ਜੀ। ਅਤੇ ਰੋਟੀ ਬਣਾਉਂਦੇ ਬਣਾਉਂਦੇ ਮੈਂ ਮੰਮੀ ਨੂੰ ਕਿਹਾ ਵੀ ਚਲੋ ਹੁਣੇ ਪਾ ਲਓ ਤੁਸੀਂ। ਗੁਰਸਿਫਤ ਨਾ ਪਤਾ ਕੀ ਕਰਦੀ ਹੈ ਸ਼ਾਮ ਨੂੰ ਰੋਟੀ ਜਦੋਂ ਜਮਾਂ ਵੀ ਨਹੀਂ ਖਾਂਦੀ, ਕਦੇ ਕਦੇ ਇਹਨੂੰ ਫੋਨ ਲਾ ਕੇ ਦਿੰਦੇ ਹਾਂ ਫਿਰ ਵੀ ਚੱਲ ਕੁਛ ਤਾਂ ਖਾ ਲਾ। ਉਹ ਇੱਕੋ ਬਿੱਲੀ ਜਿਹੀ ਵਾਲੀ ਜਿਹੜੀ ਵਾਇਰਲ ਵੀਡੀਓ ਬੜਾ ਦੇਖਦੀ ਆ ਹੈ ਨਾ, ਮੇਰੇ ਮੇਕਅਪ ਵਾਲੀ ਆਈ ਨਹੀਂ ਮੈਂ ਕਿਹਾ ਕਰੂੰ। ਇਹਨੂੰ ਵਧੀਆ ਲੱਗਦੀਆਂ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ, ਐਨੀਮਲਸ ਨਾਲ ਬੜਾ ਜ਼ਿਆਦਾ ਪਿਆਰ ਆ। ਦੇਖੋ ਜੀ ਰੋਟੀ ਪਤਾ ਹੀ ਨਹੀਂ ਲੱਗਿਆ ਕਦੋਂ ਬਣ ਗਈ ਸਾਰੀ ਹੈ ਨਾ। ਅਤੇ ਜਿਹੜਾ ਕੁ ਥੋੜ੍ਹਾ ਜਿਹਾ ਆਟਾ ਬਚਿਆ ਸੀ ਹੈ ਨਾ, ਇੱਕ ਕੁ ਪੇੜਾ ਗਾ, ਮੈਂ ਕਿਹਾ ਚਲੋ ਰੱਖ ਦਿੰਦੀ ਹਾਂ ਹੈ ਨਾ ਇਸ ਨੂੰ ਇੱਦਾਂ ਹੀ, ਅਤੇ ਉਹਨੂੰ ਇਕੱਠਾ ਕਰਕੇ ਆਪਾਂ ਰੱਖ ਦਿੱਤਾ ਜੀ। ਅਤੇ ਫਿਰ ਜਿਹੜਾ ਹੈ ਨਾ ਰੋਟੀ ਬਣਾਉਣ ਤੋਂ ਬਾਅਦ ਫਿਰ ਨਾਲ ਦੀ ਨਾਲ ਇੱਦਾਂ ਹੁੰਦਾ ਗਾ ਕਿ ਜਿਹੜੀ ਕਿਚਨ ਦੀ ਸੈਲਫ ਹੈਗੀ ਉਹਦੀ ਸਫਾਈ ਹੋ ਜੇ ਹੈ ਨਾ। ਹੋਰ ਫਿਰ ਮੰਮੀ ਨੇ ਮੈਨੂੰ ਆਵਾਜ਼ ਮਾਰਤੀ, ਕਹਿੰਦੇ ਥੋੜ੍ਹੀ ਜਿਹੀ ਅੱਧੀ ਕੁ ਰੋਟੀ ਦੇ ਦੇ ਵੀ ਮੇਰੇ ਨਾਲ ਖਾਣ ਲੱਗ ਗਈ ਹੈ ਨਾ। ਇੱਦੂ ਜ਼ਿਆਦਾ ਤਾਂ ਜੀ ਇਹ ਖਾਂਦੀ ਨਹੀਂ। ਜੇ ਤੁਹਾਨੂੰ ਕੁਛ ਆਈਡੀਆ ਹੈਗਾ ਨਾ ਬੱਚਿਆਂ ਨੂੰ ਆਪਾਂ ਕਿਵੇਂ ਹੋਰ ਵਧੀਆ ਤਰੀਕੇ ਦੇ ਨਾਲ ਇਹ ਖਾਣ ਲੱਗ ਜੇ ਹੈ ਨਾ, ਵੀ ਕੁਛ ਆਈਡੀਆ ਹੋਵੇ ਜ਼ਰੂਰ ਮੇਰੇ ਨਾਲ ਸਾਂਝਾ ਕਰਿਓ ਵੀ ਗੁਰਸਿਫਤ ਰੋਟੀ ਖਾਣ ਲੱਗ ਜੇ। ਛੋਟੀ ਹੁੰਦੀ ਗੋਲ ਮਟੋਲ ਜਿਹੀ ਸੀ, ਇੰਨੀ ਸੋਹਣੀ ਸੀਗੀ। ਅਤੇ ਸੁਦੀਪ ਤੋਂ ਬਾਅਦ ਤਾਂ 3-4 ਮਹੀਨੇ ਤਾਂ ਸਾਨੂੰ ਜਮ੍ਹਾਂ ਹੀ ਹੋਸ਼ ਹੀ ਨਹੀਂ ਸੀ ਖੁਦ ਨੂੰ, ਪਰਿਵਾਰ ਨੂੰ ਹੈ ਨਾ। ਇਹਨੂੰ ਸੰਭਾਲਣਾ ਕਰਨਾ ਕੁਛ ਨਹੀਂ ਪਤਾ ਲੱਗ ਰਿਹਾ ਸੀ ਕਿਵੇਂ ਹੌਲੀ ਹੌਲੀ ਇੰਨਾ ਜ਼ਿਆਦਾ ਇਹ ਬਿਮਾਰ ਹੋਈ, ਸਰਸੇ ਤੋਂ ਦਵਾਈ ਦਵਾਈ ਹੈ ਨਾ ਇਹਨੂੰ।
ਤੇ ਬੱਚਾ ਵੀ ਹੈ ਨਾ ਆਪਣੇ ਬਾਪ ਨੂੰ ਤਾਂ ਲੱਭਦਾ ਹੀ ਹੈਗਾ। ਹੁਣ ਵੀ ਸੁਦੀਪ ਦੀਆਂ ਫੋਟੋਆਂ ਦੇਖ ਕੇ ਆਵਾਜ਼ਾਂ ਮਾਰਦੀ ਆ ਹੈ ਨਾ। ਆਪਦੇ ਆਪ ਲਈ ਝੱਲਣਾ ਬਹੁਤ ਮੁਸ਼ਕਲ ਹੋ ਜਾਂਦਾ ਇਹ। ਅਤੇ ਫਿਰ ਹੁਣ ਇਹ ਰੋਟੀ ਨਹੀਂ ਖਾਂਦੀ, ਪਰ ਚਿੰਤਾ ਤਾਂ ਮਨ 'ਚ ਰਹਿੰਦੀ ਵੀ ਜੇ ਰੋਟੀ ਖਾਣ ਲੱਗ ਜੇ ਹੈ ਨਾ, ਤਾਂ ਵੀ ਥੋੜ੍ਹਾ ਠੀਕ ਹੋ ਜੇ ਇਹ, ਵੀ ਅੱਗੇ ਪਹਿਲਾਂ ਦੀ ਤਰ੍ਹਾਂ ਹੋ ਜੇ ਹੈ ਨਾ। ਅਤੇ ਜੀ ਇੱਧਰ ਮੰਮੀ ਰੋਟੀ ਖਾ ਰਹੇ ਸੀ, ਦੇਖੋ ਗੁਰਸਿਫਤ ਕੋਲੇ ਖੜ੍ਹੀ ਹੈ ਫੋਨ 'ਤੇ। ਮੰਮੀ ਬਸ ਬੁਰਕੀ ਮੂੰਹ 'ਚ ਪਾ ਦੇਣਗੇ, ਖਾ ਲੂਗੀ। ਅਤੇ ਇਸ ਤੋਂ ਬਾਅਦ ਹੀ ਚਲੋ ਮੈਂ ਕਿਹਾ ਮੈਂ ਵੀ ਰੋਟੀ ਖਾ ਲਾਂ ਹੈ ਨਾ। ਅਤੇ ਮੈਂ ਰੋਟੀ ਲੈ ਆਈ, ਮੈਂ ਕਿਹਾ ਪੁੱਤ ਤੁਸੀਂ ਮੇਰੇ ਨਾਲ ਰੋਟੀ ਖਾ ਲਓ। ਕਹਿੰਦੀ ਨਹੀਂ ਮੰਮਾ, ਮੈਂ ਨਹੀਂ ਖਾਣੀ ਹੈਗੀ। ਅਤੇ ਚਲੋ ਜੀ, ਰੋਟੀ ਖਾਧੇ ਤੋਂ ਨਾ ਅੱਧਾ ਕੰਮ ਤਾਂ ਨਿਬੜ ਜਾਂਦਾ, ਬਸ ਇਕੱਲੇ ਭਾਂਡੇ ਅਤੇ ਦੁੱਧ ਦਾ ਕੰਮ ਰਹਿ ਜਾਂਦਾ ਗਾ। ਅਤੇ ਅੱਜ ਮੰਮੀ ਨੇ ਥੋੜ੍ਹਾ ਨਾਲ ਇੱਕ ਸਪੈਸ਼ਲ ਡਿਸ਼ ਵੀ ਬਣਾਤੀ ਅਤੇ ਮੈਂ ਇਹਦੀ ਸ਼ੀਸ਼ੀ ਲੈ ਤਿਆਰ ਕਰ ਲਈ ਸੀ ਰਾਤ ਨੂੰ ਜਦੋਂ ਉੱਠਦੀ ਆ ਹੈ ਨਾ। ਇੱਥੇ ਜਿਹੜਾ ਮੰਮੀ ਦਾ ਮੰਜਾ ਪਿਆ ਸੀ, ਮੈਂ ਅਤੇ ਗੁਰਸਿਫਤ ਬੈੱਡ 'ਤੇ ਪੈ ਜਾਂਦੀ ਹੈਗੀ ਹੈ ਨਾ, ਅਤੇ ਮੰਮੀ ਦੇ ਮੰਜੇ 'ਤੇ ਜ਼ਿਆਦਾ ਖਿਲ ਖਿਲਾਰਾ ਗੁਰਸਿਫਤ ਕਰਕੇ ਹੋ ਜਾਂਦਾ ਗਾ ਨਾ। ਦੁਪਹਿਰੇ ਜਦੋਂ ਆਪਾਂ ਕਈ ਵਾਰੀ ਏਸੀ ਵਗੈਰਾ ਲਾ ਲੈਂਦੇ, ਫਿਰ ਆਪਣਾ ਉਹਦੇ ਚਾਦਰ ਲੈ ਲਈਏ, ਹਾਏ ਠੰਡ ਲੱਗਦੀ ਆ, ਬਾਹਰ ਜਾਈਏ ਗਰਮੀ ਲੱਗਦੀ ਹੈਗੀ। ਤਾਂ ਮੈਂ ਪਹਿਲਾਂ ਸਾਰੇ ਜਿਹੜੇ ਚਾਦਰ ਵਗੈਰਾ ਝਾੜ ਕੇ ਸੈੱਟ ਇਹਨੂੰ ਕਰ ਲਿਆ ਸੀਗਾ। ਕਈ ਵਾਰੀ ਪਤਾ ਕੀ ਹੁੰਦਾ, ਬਰਸਾਤਾਂ ਦਾ ਮੌਸਮ ਆ, ਕੋਈ ਚੀਜ਼, ਕੋਈ ਜੀਵ ਜੰਤੂ, ਨਿੱਕੀਆਂ ਮੋਟੀਆਂ ਹੈ ਨਾ ਕੀੜੀਆਂ ਮਕੌੜੀਆਂ ਚੜ੍ਹਦੀਆਂ ਰਹਿੰਦੀਆਂ ਨੇ। ਕਈ ਵਾਰੀ ਕੀ ਹੁੰਦਾ, ਬੱਚੇ ਕੋਈ ਚੀਜ਼ ਸੁੱਟ ਦਿੰਦੇ ਨੇ ਅਤੇ ਉੱਥੇ ਕੀੜੀਆਂ ਤਾਂ ਨਾਲ ਦੀ ਨਾਲ ਆ ਜਾਂਦੀਆਂ, ਮਿੱਠਾ ਤਾਂ ਡਿੱਗਣ ਨਹੀਂ ਦਿੰਦੀਆਂ, ਪਤਾ ਨਹੀਂ ਕੀੜੀਆਂ ਨੂੰ ਕਿੱਥੋਂ ਪਤਾ ਲੱਗਦਾ ਹੈ ਨਾ। ਅਤੇ ਦੇਖੋ ਜੀ, ਚਲੋ ਸਾਫ਼ ਕਰਤਾ ਹੈ ਨਾ, ਅਤੇ ਜਦੋਂ ਸਾਫ਼ ਸਫਾਈ ਜਿਹੀ ਹੋ ਜਾਂਦੀ, ਸਾਰਾ ਸੈਟਿੰਗ ਹੋ ਜਾਂਦੀ ਹੈ ਵਧੀਆ। ਅਤੇ ਇੱਧਰ ਮੰਮੀ ਨੇ ਬਣਾ ਲਈਆਂ ਸੀ ਅੱਜ ਰਾਤ ਨੂੰ ਸੇਵੀਆਂ ਅਤੇ ਗੁਰਸਿਫਤ।
ਆ ਲੇਜ਼ ਕੌਣ ਲੈ ਕੇ ਆਇਆ? ਦਾਦੂ ਜੀ ਲੈ ਕੇ ਆਏ ਨੇ। ਓਕੇ, thank you ਕਰਕੇ ਆਓ ਉਹਨਾਂ ਨੂੰ। ਭੱਜੀ ਗਈ।
ਸੋ ਜੀ, ਇਹ ਸੀ ਸਾਡਾ ਅੱਜ ਦਾ ਈਵਨਿੰਗ ਡੇਲੀ ਵਲੌਗ। ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye, take care.